ਸਤਿ ਸ਼੍ਰੀ ਅਕਾਲ। ਤੇ ਲਓ ਜੀ, ਬਾਬਾ ਠਾਣਾ ਸਿੰਘ ਗੁੜੀ ਦੇ ਪਿੰਡ ਅੱਜ ਬਾਜੀ ਹੈ ਜੀ। ਤੇ ਜੋ ਕਿ ਪਹਿਲਾ, ਬਾਈ ਜੀ ਮਾੜਾ ਜਿਹਾ ਸਾਈਡ ਤੇ ਹੋਇਓ, ਬਾਈ ਬਲਕਰਨ। ਪਹਿਲਾ ਇਨਾਮ ਹੈ ਜੋ ਮੋਟਰਸਾਈਕਲ ਹੈ ਜੀ, ਇਹ ਸੋਨੂੰ ਖੇੜੀਂ ਗਰੁੱਪ ਵੱਲੋਂ ਹੈ ਜੀ।
ਸੈਟਿੰਗ ਕਰਦੇ ਵੀਰੇ।
ਦੂਜਾ ਇਨਾਮ ਹੈ ਜੀ ਫਰਿੱਜ, ਤੀਜਾ ਇਨਾਮ ਹੈ ਜੀ ਕੂਲਰ, ਤੇ ਆਹ ਜੋ ਕਿ ਵਿਸ਼ੇਸ਼ ਸਨਮਾਨ ਹੈ ਜੀ। ਚੌਥਾ ਵੀ ਕੂਲਰ ਹੈ ਜੀ?
ਹਾਂ ਜੀ, ਵਾਧੇ ਵਾਲੇ ਨੂੰ ਜੀ।
ਇਹ ਵਾਧੇ ਵਾਲੇ ਨੂੰ ਜੀ, ਇਹ ਕੂਲਰ ਹੈ ਜੀ। ਤੇ ਆਹ ਕੁਛ ਸਨਮਾਨ ਚਿੰਨ੍ਹ ਦੇਣੇ ਆ ਭਰਾਵਾਂ ਨੂੰ। ਬਾਈ ਗੁਰਵੀਰ ਗਰੇਵਾਲ, ਸੋਨੂੰ ਖੇੜੀਂ ਗਰੁੱਪ ਤੇ
ਕੂਲਰ ਕਿਹੜਾ?
ਆਹ ਹੈਗੇ ਆ ਜੀ ਸਨਮਾਨ, 4, 4, 8, 15 ਕੁ ਬੰਦਿਆਂ ਦੇ ਸਨਮਾਨ ਹੋਣੇ ਆ ਜੀ। ਆਪਾਂ ਨੂੰ ਵੀ ਬਾਈਆਂ ਨੇ ਮਾਣ ਬਖਸ਼ਿਆ ਜੀ, ਆਪਣਾ ਵੀ ਸਨਮਾਨ
ਹਨੇਰੀ ਤੋਂ ਡਰ ਲੱਗਦਾ ਯਾਰ, ਹਨੇਰੀ।
ਵਿੱਚ ਭੂਰੀ ਮਹੂਆਣਾ, ਜੰਟਾ ਆਲਮ ਵਾਲਾ, ਬਾਊ ਬਿੱਲਾ ਬਠਿੰਡਾ, ਬਾਈ ਗੁਰਮੀਤ ਲਾਲ ਬਾਈ, ਨਿੱਕਾ ਸਿੱਧਵਾਂ, ਬਾਈ ਸੋਢੀ ਲੈਪੋ, ਇੱਧਰ ਕਿਹੜਾ ਭਰਾ ਹੈ? ਭੂਰੀ ਮਹੂਆਣਾ ਤੇ ਨਾਲ ਆ ਜੀ ਰਾਣਾ ਮੌੜ ਬਾਈ, ਵੀਰਾ ਗੁੜੀ, ਜਿੰਦੂ ਮੱਲਣ ਬਾਈ ਸਾਡਾ ਕਾਪੀ ਤੇ, ਤੇ ਬੰਸਾ ਮਹਾਰਾਜ ਜੀ। ਇਹਨਾਂ ਵੀਰਾਂ ਦਾ ਸਨਮਾਨ ਵੀ ਹੋਣਾ ਜੀ। ਜੋ ਲਾ ਰਹੇ ਆ ਜੀ ਸੈੱਟ ਕਰਕੇ। ਨਾਲ ਪਹੁੰਚਿਆ ਬਾਈ ਸਾਡਾ ਭਰਾ। ਜੇ ਕਿਸੇ ਨੇ ਮੰਡੀਰ ਵਾਲਾ ਕਾਲਾ ਪੋਸਟਰ ਬਣਵਾਉਣਾ ਹੋਵੇ ਤਾਂ ਬਾਈ ਤੋਂ ਬਣਵਾ ਲਿਆ ਕਰੋ ਬਾਜੀਆਂ ਦਾ। ਤੇ ਲਓ ਜੀ, ਇੱਧਰ ਪੈਸੇ ਦਾ ਹਿਸਾਬ ਕਿਤਾਬ ਕਰੀ ਜਾਂਦੇ ਆ, ਉਲਝੇ ਪਏ ਆ ਭਰਾ ਮੇਰੇ।
ਫਿਰ ਤਾਂ ਪੈਸੇ ਘਟਦੇ ਆਪਣੇ ਕੋਲੇ।
ਬਹੁਤ ਘਟਦੇ ਆ, ਥੋੜ੍ਹੇ ਨਹੀਂ।
ਉਹ ਨਾ ਆਪਾਂ ਨਾ ਕਿ ਗੂਗਲ ਪੇ ਵਾਲੇ ਵੀ ਟਿੱਕ ਕੀਤਾ ਹੈ ਨਾ ਤੂੰ ਕਾਪੀ ਤੇ, ਜਿਹੜਾ ਗੂਗਲ ਪੇ ਵਾਲੇ ਪਾਏ ਪਏ
ਗੂਗਲ ਪੇ ਵਾਲੇ।
ਉਹਦੇ ਕੋਲੇ ਵੀ ਆ ਨਾ ਪੈਸੇ।
ਗੂਗਲ ਪੇ ਵਾਲੇ ਤਾਂ ਉਹਦੇ ਕੋਲੇ ਆ ਪੈਸੇ।
ਉਹ ਕਿੰਨੇ ਆ?
ਆਹ ਬੰਦੇ ਨੂੰ ਕੋਈ ਜਿੱਤ ਨਾਲ ਮਤਲਬ ਨਹੀਂ, ਹਾਰ ਨਾਲ ਨਹੀਂ, ਸਿਰਫ ਪਕੌੜੇ
ਹੁਣ ਆਹ ਗੂਗਲ ਪੇ ਵਾਲੇ ਨੇ, ਗੂਗਲ ਪੇ ਵਾਲੇ ਕਿਹੜਾ ਆਪਣੇ ਹੱਥ 'ਚ ਆ? ਇਹਦਾ
ਪਕੌੜੇ ਸਿਹਤ ਲਈ ਬਹੁਤ ਚੰਗੇ ਆ। ਆਪਾਂ ਹੁਣ ਬਿਨਾਂ ਗੂਗਲ ਪੇ ਵਾਲੇ ਪੈਸੇ।
ਮੇਰੀ ਗੱਲ ਸੁਣ ਓਏ, ਓ ਜਿੰਦੂ।
ਲਓ ਜੀ, ਇਹ ਸੀ ਵਿਸ਼ੇਸ਼ ਸਾਰੇ ਸਨਮਾਨ। ਸਤਿ ਸ਼੍ਰੀ ਅਕਾਲ ਜੀ।